ਮਿੰਟੂ ਜੀ, ਥੋੜ੍ਹੀ ਜਿਹੀ ਸਿਆਸਤ ਦੀ ਗੱਲਬਾਤ ਆਪਾਂ ਕਰ ਲਈਏ, ਬੜਾ ਜ਼ਰੂਰੀ ਹੈ ਆਪਣੇ ਵਾਸਤੇ ਇਹ ਵਿਸ਼ਾ ਵੀ। 2027 ਦੀਆਂ ਜਿਹੜੀਆਂ ਚੋਣਾਂ ਆਉਣੀਆਂ ਨੇ, ਉਹਦੇ ਵਿੱਚ ਸਾਰੀਆਂ ਪਾਰਟੀਆਂ ਹੀ ਆਪਣਾ ਆਪਣਾ ਜ਼ੋਰ ਤੇ ਲਾਉਣਾ ਸ਼ੁਰੂ ਕਰਤਾ। ਕੋਈ ਸਾਹਮਣੇ ਆ ਕੇ ਜ਼ੋਰ ਲਾ ਰਿਹਾ ਤੇ ਕੋਈ ਅਜੇ ਅੰਦਰੋਂ ਅੰਦਰੋਂ ਪਿੱਛੋਂ ਆਪਦਾ ਕੋਈ ਬਣਾ ਕੇ ਇੱਕ ਪਲਾਨ ਜਾਂ ਉਸ ਹਿਸਾਬ ਨਾਲ ਚੱਲ ਰਿਹਾ। ਉੱਧਰੋਂ ਕਾਂਗਰਸ ਹੈ, ਆਪਣੇ ਨਵੇਂ ਪ੍ਰਧਾਨ ਲਾਏ, ਇੰਚਾਰਜ ਲਾਏ, BJP ਆਪਣਾ ਕੰਮ ਕਰ ਰਹੀ ਹੈ, ਆਮ ਆਦਮੀ ਪਾਰਟੀ ਲੱਗੀ ਹੋਈ ਹੈ ਤੇ ਕਿਆਸ ਰਾਈਆਂ ਵੀ ਵੱਖਰੀਆਂ ਵੱਖਰੀਆਂ ਨੇ, ਕਿਉਂਕਿ ਜਿਵੇਂ ਸੁਖਬੀਰ ਸਿੰਘ ਬਾਦਲ ਨੇ ਹੜ੍ਹਾਂ ਦੇ ਵਿੱਚ ਕੰਮ ਕੀਤਾ, ਉਸ ਹਿਸਾਬ ਨਾਲ ਲੋਕ ਉਹਨਾਂ ਬਾਰੇ ਵੀ ਪਹਿਲਾਂ ਨਾਲੋਂ ਕੁਝ ਹੋਰ ਤਰੀਕੇ ਨਾਲ ਸੋਚਣ ਲੱਗ ਗਏ। ਪਰ ਕਿਵੇਂ ਦੇਖਿਆ ਜਾ ਸਕਦਾ ਜਾਂ ਕੰਮਕਾਰ ਨੂੰ ਕਿਵੇਂ ਦੇਖਿਆ ਜਾ ਸਕਦਾ ਕਿ ਕਿਹੜੀ ਪਾਰਟੀ ਕਿਵੇਂ ਕੰਮ ਕਰ ਰਹੀ ਹੈ?
ਪਾਰਟੀਆਂ ਦੇ ਕੰਮ ਤੇ ਆਪਣੇ ਪੱਧਰ ਤੇ ਨੇ ਸੁਖਮ ਸਾਹਿਬ, ਉਹ ਤੇ ਲੱਗੇ ਹੋਏ ਆ। ਹਰ ਇੱਕ ਪਾਰਟੀ ਜਿਹੜੀ ਹੈ ਉਹ, ਜਿੱਦਾਂ ਹੁਣ ਤੁਸੀਂ ਕਾਂਗਰਸ ਨੂੰ ਦੇਖੋਗੇ ਤਾਂ ਕਾਂਗਰਸ ਨੇ ਜ਼ਿਲ੍ਹਾ ਪ੍ਰਧਾਨ ਜਿਹੜੇ ਆਪਣੇ ਉਹ ਸ਼ੁਰੂ ਕਰਤੇ ਸੀ ਪਿਛਲੇ ਦਿਨਾਂ ਦੇ ਵਿੱਚ ਬਣਾਉਣੇ।
ਹੂੰ। ਹੂੰ ਹੂੰ।
ਤੇ ਜੇ ਮਤਲਬ ਕਿ ਜ਼ਿਲ੍ਹੇ ਪ੍ਰਧਾਨ ਲੱਗ ਰਹੇ ਆ, ਇਹਦਾ ਮਤਲਬ ਹੈ ਕਿ ਫਿਰ ਪ੍ਰਧਾਨ ਵਾਲਾ ਕੰਮ ਜਿਹੜਾ ਉਹਨਾਂ ਦਾ ਉਹ ਹਾਲੇ ਠੰਡੇ ਬਸਤੇ 'ਚ ਹੀ ਹੈ।
ਜੀ।
ਪ੍ਰਧਾਨ ਤੇ ਫਿਰ ਸਮਝ ਲਓ ਕਿ ਵੜਿੰਗ ਸਾਹਿਬ ਹੈਗੇ ਹੀ ਹੈਗੇ ਆ, ਤੇ ਜ਼ਿਲ੍ਹਾ ਪ੍ਰਧਾਨ ਲਾ ਕੇ ਮਤਲਬ ਕਿ ਤੁਸੀਂ ਆਪਣੇ ਜਥੇਬੰਦਕ ਢਾਂਚੇ ਦੀ ਪੁਨਰ ਸਰਜੀਤੀ ਜਿਹੜੀ ਆ ਉਹ ਕਰੋਗੇ।
ਹੂੰ ਹੂੰ।
ਉਧਰੋਂ ਹਰਿਆਣੇ ਦੇ ਵਿੱਚ ਵੀ ਇੱਕ ਵੱਡਾ ਕੰਮ ਹੋ ਗਿਆ ਕਿ ਹੁੱਡਾ ਨੂੰ ਇੱਕ ਜ਼ਿੰਮੇਵਾਰੀ ਦੇ ਕੇ ਉਹਦੇ ਬਰਾਬਰ ਇੱਕ ਸ਼ਖਸ ਰਾਵ ਸਾਹਿਬ ਜਿਹੜੇ ਸੀ ਉਹ ਖੜੇ ਕਰ ਦਿੱਤੇ ਗਏ।
ਜੀ।
ਮਤਲਬ ਕਿ ਹਰਿਆਣੇ ਦੀ ਵਾਲੀ ਗਲਤੀ ਮੈਂ ਤੁਹਾਨੂੰ ਅੱਗੇ ਕਿਹਾ ਕਿ Rahul Gandhi ਪੰਜਾਬ 'ਚ ਨਹੀਂ ਦੁਹਰਾਏਗਾ। ਠੀਕ ਹੈ ਜੀ। ਬਿਹਾਰ ਇਲੈਕਸ਼ਨ ਤੋਂ ਬਾਅਦ ਰਾਹੁਲ ਗਾਂਧੀ ਹੈ, ਜਿਵੇਂ ਮੈਂ ਤੁਹਾਨੂੰ ਨਵਜੋਤ ਸਿੰਘ ਸਿੱਧੂ ਬਾਰੇ ਦੱਸਿਆ ਸੀਗਾ ਕਿ ਨਵਜੋਤ ਸਿੰਘ ਸਿੱਧੂ ਦਾ ਸਿਆਸੀ ਭਵਿੱਖ ਬਿਹਾਰ ਇਲੈਕਸ਼ਨ ਤੋਂ ਬਾਅਦ ਤੈਅ ਹੋ ਜਾਏਗਾ।
ਹੂੰ। ਜੀ।
ਉਦਾਂ ਹੀ ਮਤਲਬ ਕਿ ਉਹਨਾਂ ਨੇ ਉਦੋਂ ਬਾਅਦ ਹੀ ਧਿਆਨ ਦੇਣਾ ਹੈ ਕਿ ਪੰਜਾਬ, ਕਿਉਂਕਿ ਹਰਿਆਣੇ ਵਾਲੀ ਜੋ ਗਲਤੀ ਉਹਨਾਂ ਨੇ ਕੀਤੀ ਉਹ ਪੰਜਾਬ 'ਚ ਨਹੀਂ ਦੁਹਰਾਉਣਾ ਚਾਹੁੰਦੇ।
ਬਿਲਕੁਲ।
ਤੋ ਇਸ ਕਰਕੇ ਕਾਂਗਰਸ ਆਪਣੇ ਪੱਧਰ ਤੇ ਲੱਗੀ ਹੋਈ ਹੈ, ਪੰਜਾਬ ਦੇ ਵਿੱਚ ਹਾਲੇ ਵੀ ਉਹ ਚਾਂਸ ਦੇਖ ਰਹੀ ਹੈ।
ਹੂੰ।
ਅਕਾਲੀ ਆਪਣੇ ਪੱਧਰ ਤੇ ਲੱਗੇ ਹੋਏ ਨੇ ਤੇ ਆਮ ਆਦਮੀ ਪਾਰਟੀ ਵੀ ਜ਼ੋਰ ਲਾ ਰਹੀ ਆ। ਆਮ ਆਦਮੀ ਪਾਰਟੀ ਦਾ ਅਲਟੀਮੇਟਲੀ ਗੋਲ ਹੁਣ ਪਤਾ ਕੀ ਹੈ? ਤੁਹਾਨੂੰ ਪਤਾ ਇਸ ਚੀਜ਼ ਦਾ ਕਿ ਜਿਹੜੀ ਦਿੱਲੀ ਦੀ ਕੈਲਕੂਲੇਸ਼ਨ ਕੀ ਆ ਕਿ ਜੇ ਅੰਮ੍ਰਿਤਪਾਲ ਸਿੰਘ ਮੈਦਾਨ 'ਚ ਆ ਜਾਂਦਾ ਹੈ ਕਿ 8-10% ਉਹ ਵੋਟ ਕੱਢ ਜਾਂਦਾ ਹੈ ਅੰਮ੍ਰਿਤਪਾਲ ਸਿੰਘ, ਤਾਂ ਕੀ ਹੈ ਕਿ ਅਸੀਂ 30 ਤੋਂ 40 ਸੀਟਾਂ ਜੇ ਲੈ ਜਾਈਏ ਤਾਂ ਸਰਕਾਰ ਬਣਾਉਣ ਦੇ ਅਸੀਂ ਫੇਰ ਪੋਜੀਸ਼ਨ ਦੇ ਵਿੱਚ ਆ ਜਾਵਾਂਗੇ, ਸਾਡੇ ਅਸਾਰ ਹੈ।
ਜੀ ਜੀ। ਹੂੰ।
ਤਾਂ ਆਮ ਆਦਮੀ ਪਾਰਟੀ ਇਸ ਪੱਖ ਤੋਂ ਸੋਚ ਰਹੀ ਹੈ, ਦਿੱਲੀ ਖਾਸ ਤੌਰ ਤੇ ਦਿੱਲੀ ਦੀ ਜਿਹੜੀ ਇਹਨਾਂ ਦੀ ਟੀਮ ਹੈ ਜਾਂ ਕਹਿ ਲਓ ਕਿ ਦਿੱਲੀ ਦਰਬਾਰ ਇਹਨਾਂ ਦਾ, ਉਹ ਇਸ ਗੱਲ ਨੂੰ ਸੋਚ ਰਿਹਾ ਹੈ ਕਿ ਅਸੀਂ 30-40 ਜੇ ਲੈ ਜਾਈਏ ਤਾਂ ਅਸੀਂ ਬਈ ਮਾਮਲਾ ਜਿਹੜਾ ਉਹ ਫਿੱਟ ਕਰ ਸਕਦੇ ਆ।
ਜੀ। ਹੂੰ। ਜੀ। ਹੂੰ।
ਇਸ ਕਰਕੇ ਪਾਰਟੀਆਂ ਜਿਹੜੀਆਂ ਨੇ ਉਹ ਆਪਣੇ ਪੱਧਰ ਤੇ ਜ਼ੋਰ ਲਾ ਰਹੀਆਂ। ਹੁਣ ਇੱਕ ਸਵਾਲ ਜਿਹੜਾ ਵਾਰ-ਵਾਰ ਆ ਰਿਹਾ ਜੋਸ਼ੀ ਸਾਹਿਬ ਦਾ, ਮੇਨ ਗੱਲ ਇਹਦੇ ਵਿੱਚ ਆ ਗਈ ਉਹ ਕਿ 27 ਹਾਲੇ ਦੂਰ ਹੈ ਤੇ ਅੱਟੇ-ਸੱਟੇ ਜਿਹੜੇ ਆ ਉਹ ਲੱਗ ਰਹੇ ਆ।
ਹੂੰ। ਸ਼ੁਰੂ ਹੋ ਗਏ ਆ ਜੀ।
ਠੀਕ ਹੈ ਨਾ ਜੀ। ਪਾਰਟੀਆਂ ਦਾ ਆਪਾਂ ਹੁਣ ਜਿੰਨਾ ਕੁ ਕਰ ਸਕਦੇ ਆ ਉਹ ਤੁਹਾਨੂੰ ਮੈਂ ਦੱਸ ਦਿੱਤਾ ਮੋਟਾ-ਮੋਟੀ।
ਹੂੰ।
ਤੇ ਜੋਸ਼ੀ ਸਾਹਿਬ ਬਾਰੇ ਜਿਹੜਾ ਸਵਾਲ ਆ ਰਿਹਾ, ਮੈਂ ਉਹਦੇ 'ਚ ਇਹ ਗੱਲ ਦੱਸਣੀ ਚਾਹੂੰਗਾ ਕਿ ਸਭ ਤੋਂ ਪਹਿਲਾਂ ਮੈਨੂੰ ਮੇਰੇ ਕਿਸੇ ਸੋਰਸ ਨੇ ਇਹ ਗੱਲ ਦੱਸੀ ਸੀ ਅੱਜ ਸਵੇਰੇ ਕਿ ਜੋਸ਼ੀ ਸਾਹਿਬ ਕਾਂਗਰਸ ਦੀ ਹਾਈ ਕਮਾਂਡ ਦੇ ਨਾਲ ਮਿਲ ਕੇ ਆਏ ਨੇ।
ਹੂੰ। ਜੀ।
ਠੀਕ ਹੈ ਜੀ।
ਹੂੰ।
ਉਸ ਤੋਂ ਬਾਅਦ ਮੈਂ ਜੋਸ਼ੀ ਸਾਹਿਬ ਨੂੰ ਫੋਨ ਲਾ ਲਿਆ, ਕਿਉਂਕਿ ਜੋਸ਼ੀ ਸਾਹਿਬ ਮਤਲਬ ਕਿ ਹੁਣ ਅਸੀਂ ਵੀ ਪੁਰਾਣਿਆਂ ਚੋਂ ਹੀ ਹੋ ਗਏ, ਸਿੱਧੀ ਗੱਲ ਆ, ਇੰਨਾ ਸਮਾਂ ਹੋ ਗਿਆ ਕੰਮ ਕਰਦਿਆਂ।
ਹੂੰ ਹੂੰ।
ਤੇ ਮੈਂ ਉਹਨਾਂ ਨੂੰ ਕਿਹਾ ਜੀ ਮੈਂ ਫਲਾਣਾ ਬੇਨਤੀ ਕਰਦਾ।
ਜੀ।
ਕਹਿੰਦੇ ਕਿ ਦੱਸੋ ਜੀ। ਮੈਂ ਕਿਹਾ ਵੀ ਦੇਖੋ ਗੱਲ ਇਹ ਆ ਕਿ ਭਾਈ ਆਹ ਗੱਲ ਸੁਣੀ, ਉਹਨਾਂ ਕਿਹਾ ਬਿਲਕੁਲ ਠੀਕ ਹੈ।
ਹੂੰ ਹੂੰ। ਜੀ।
ਅਨਿਲ ਜੋਸ਼ੀ ਇਸ ਤਰ੍ਹਾਂ ਦੇ ਲੀਡਰ ਆ ਕਿ ਉਹ ਲਾਗ ਲਪੇਟ ਬਹੁਤਾ ਨਹੀਂ ਕਰਦੇ।
ਜੀ ਜੀ।
ਉਹ ਜਿਵੇਂ ਤੁਸੀਂ ਦੇਖੋਗੇ ਨਾ, ਨਾਮ ਤੋਂ ਜੋਸ਼ੀ ਨੇ ਹੈ ਮਤਲਬ ਕਿ, ਪਰ ਉਹ ਇੱਕ ਪੇਂਡੂ ਟਾਈਪ ਦੇ ਜਿਹੜੇ ਲੀਡਰ ਹੁੰਦੇ ਆ ਨਾ, ਉਹ ਇਸ ਤਰ੍ਹਾਂ ਦੇ ਲੀਡਰ ਨੇ।
ਹੂੰ। ਹੂੰ।
ਤਾਂ ਮਤਲਬ ਨੁਮਾਇੰਦਗੀ ਉਹਨਾਂ ਦੀ ਸ਼ਹਿਰੀ ਆ, ਪਰ ਵਰਤ ਵਰਤਾ ਉਹਨਾਂ ਦਾ ਪੇਂਡੂ ਟਾਈਪ ਦਾ।
ਠੰਮੇ ਅਤੇ ਠੰਡੇ ਸੁਭਾਅ ਵਾਲੇ।
ਉਹਨਾਂ ਕਿਹਾ ਜੀ ਬਿਲਕੁਲ ਠੀਕ ਹੈ।
ਹੂੰ।
ਤੇ ਮੈਂ ਕਿਹਾ ਜੀ ਮਾਹੌਲ ਫਿਰ ਕਿੱਦਾਂ ਦਾ ਜਚੇਗਾ? ਤਾਂ ਉਹ ਕਹਿੰਦੇ ਜੀ ਬਸ ਉੱਤੇ ਠੀਕ ਆ, ਇੱਥੇ ਮੇਰੇ ਸਾਰੇ ਭਰਾ ਨੇ, ਇਹਨਾਂ ਦੇ ਨਾਲ ਗੱਲਬਾਤ ਕਰਨ ਉਪਰੰਤ ਕਿ ਪੰਜਾਬ ਦੇ ਵਿੱਚ ਕੋਈ ਮੌਕਾ ਬਣੇਗਾ ਤਾਂ ਅਸੀਂ ਜੁਆਇਨ ਕਰਾਂਗੇ।
ਹੂੰ। ਜੀ।
ਤਾਂ ਉਸ ਤੋਂ ਬਾਅਦ ਤੇ ਤੁਸੀਂ ਦੇਖੋ ਮੈਂ ਉਹ ਪੋਸਟ ਪਾਈ, ਬ੍ਰੇਕ ਕੀਤਾ ਇਸ ਨੂੰ। ਉਸ ਤੋਂ ਬਾਅਦ ਤੁਸੀਂ ਵੇਖ ਲਿਆ ਹੋਣਾ ਕਿ ਹੁਣ ਤੇ ਤਾੜ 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 ਉਹ ਖਬਰਾਂ ਚੱਲ ਪਈਆਂ ਨੇ।
ਹੁਣ ਤੇ ਕਮੈਂਟ ਵੀ ਆਉਂਦੇ। ਹੂੰ।
ਤੇ
ਕਾਹਲੋਂ ਸਾਹਿਬ ਕਹਿ ਰਹੇ ਨੇ ਕਿ ਫੋਟੋਆਂ ਵੀ ਆ ਗਈਆਂ ਨੇ ਉੱਤੇ ਜੁਆਇਨਿੰਗ ਦੀਆਂ।
ਹਾਂ ਫਿਰ ਆ ਹੀ ਜਾਣੀਆਂ ਸੀਗੀਆਂ, ਉਹ ਇਹ ਜਾ ਆਏ ਸੀ, ਫੋਟੋ ਸੈਸ਼ਨ ਹੋ ਗਿਆ ਸੀ, ਗੱਲਬਾਤ ਸਾਰੀ ਮੁੱਕ ਗਈ।
ਜੀ।
ਤਾਂ ਬਸ ਇਹੀ ਸੀ ਕਿ ਇੱਕ ਰਸਮ ਸੀਗੀ, ਉਹ 5 ਕੁ ਤਰੀਕ ਦੀ ਇਹਨਾਂ ਨੇ ਤੈਅ ਕੀਤੀ ਸੀ, ਉਦੋਂ ਪਹਿਲਾਂ ਆਪਾਂ ਨੂੰ ਪਤਾ ਲੱਗ ਗਿਆ।
ਹੂੰ ਹੂੰ।
ਚਲੋ ਆਪਾਂ ਗੱਲਬਾਤ ਕੀਤੀ, ਠੀਕ ਹੈ, ਪੁਸ਼ਟੀ ਹੋ ਗਈ।
ਜੀ।
ਉਸ ਤੋਂ ਬਾਅਦ ਖਬਰ ਚੱਲ ਪਈ, ਖਬਰ ਟ੍ਰੈਂਡ ਹੋ ਗਈ।
ਜੀ।
ਉਸ ਤੋਂ ਬਾਅਦ ਫਿਰ ਜਦੋਂ ਭੇਤ ਹੀ ਚੱਕੇ ਗਏ, ਉਹਨਾਂ ਕਹਿਣਾ ਹੋਣਾ ਵੀ ਆਹ ਲਓ ਫਿਰ। ਸੋ ਕਾਹਤੋਂ ਹੁਣ ਪਰਦੇ ਰੱਖਣੇ, ਕਿਉਂ ਪਰਦੇ ਰੱਖਦੀ ਸੱਜਣਾ ਤੋਂ।
ਬਿਲਕੁਲ।
ਤਾਂ ਗੱਲ ਇਹ ਆ ਕਿ ਜੋਸ਼ੀ ਸਾਹਿਬ ਪੁਰਜੋਸ਼ ਦਿਖਾ ਕੇ ਤੇ ਕਾਂਗਰਸ ਚ ਆਉਣਗੇ।
ਹੂੰ।
ਹੁਣ ਇਹ ਦੇਖਣਾ ਪਏਗਾ, ਕਿਉਂਕਿ ਮੈਂ ਉਹਨਾਂ ਨੂੰ ਪੁੱਛਿਆ ਵੀ ਕਿੱਥੋਂ ਲੜੋਗੇ, ਤਾਂ ਉਹਨਾਂ ਨੇ ਕਿਹਾ ਕਿ ਨਾਰਥ ਚੋਂ ਵੀ ਐਸ।
ਜੀ।
ਤਾਂ ਕੀ ਕਾਂਗਰਸ ਦੇ ਜਿਹੜੇ ਲੋਕਲ ਲੀਡਰ ਨੇ ਉਹ ਇਹਨਾਂ ਦਾ ਇਸਤਕਬਾਲ ਕਰ ਲੈਣਗੇ? ਕਿਉਂਕਿ ਦੇਖੋ ਹੈ ਤੇ ਪੁਰਾਣੇ ਲੀਡਰ ਨੇ, ਇਹ ਭਾਜਪਾ 'ਚ ਰਹੇ, ਕਾਰੋਬਾਰੀ ਸੀ, ਭਾਜਪਾ 'ਚ ਰਹੇ।
ਹੂੰ।
ਫਿਰ ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਆ ਇੱਕ ਦੌਰ ਐਸਾ ਚੱਲਿਆ, ਖਟਪਟਾਂ ਦਾ ਦੌਰ ਚੱਲਿਆ।
ਜੀ।
ਖੁਦ ਮਤਲਬ ਕਿ ਇਹਨਾਂ ਦੇ ਭਰਾਤਾ ਦੇ ਨਾਲ ਵੀ ਝਗੜਾ ਹੋਇਆ ਅਕਾਲੀਆਂ ਦਾ, ਉਹ ਚੱਲਦਾ ਚੱਲਦਾ ਸਿਸਟਮ ਠੀਕ ਸੀਗਾ, ਚਲੋ ਮੰਤਰੀ ਤੱਕ ਬਣੇ। ਫਿਰ ਉਹਤੇ ਬਾਅਦ ਕੀ ਆ ਕਿ ਭਾਜਪਾ ਇਹਨਾਂ ਨੇ ਛੱਡ ਦਿੱਤੀ, ਕਿਸਾਨਾਂ ਦੇ ਹੱਕ 'ਚ ਨਿੱਤਰੇ ਸੀਗੇ।
ਹੂੰ।
ਚਲੋ ਜਦੋਂ ਭਾਜਪਾ ਨੇ ਕਾਰਵਾਈ ਕੀਤੀ, ਸੌਰੀ ਛੱਡੀ ਨਹੀਂ, ਭਾਜਪਾ ਨੇ ਕਾਰਵਾਈ ਕਰ ਦਿੱਤੀ ਸੀ ਸ਼ਾਇਦ ਅਨੁਸ਼ਾਸਨਹੀਨਤਾ ਦੀ। ਇਹਨਾਂ ਨੇ ਆਪਣੇ ਪੁਰਾਣੇ ਸਾਥੀ ਸੀ ਜਿਹੜੇ, ਉਹਨਾਂ ਵੱਲ ਰੁਖ ਕਰ ਲਿਆ, ਅਕਾਲੀਆਂ ਵੱਲ, ਅਕਾਲੀਆਂ 'ਚ ਰਹੇ।
ਜੀ।
ਤੇ ਮੁੜ ਕੇ ਨਵੰਬਰ 24 ਦੇ ਵਿੱਚ ਆਖਿਆ ਕਿ ਭਾਈ ਇਹ ਤੇ ਧਰਮ ਦੇ ਨਾਂ ਤੇ ਜਾਂ ਸੰਪਰਦਾਇਕਤਾ ਦੇ ਨਾਮ ਤੇ ਠੀਕ ਜਿਹਾ ਨਹੀਂ ਲੱਗਦਾ ਮਾਹੌਲ, ਚਲੋ ਜੀ ਮੈਂ ਅਕਾਲੀ ਵੀ ਛੱਡੇ।
ਹੂੰ।
ਉਹ ਕਹਿੰਦੇ ਜੀ ਅਸੀਂ ਅਸਤੀਫਾ ਹੀ ਨਹੀਂ ਮਨਜ਼ੂਰ ਕੀਤਾ। ਅੱਜ ਹੁਣ ਇਹਨਾਂ ਨੇ ਸਾਫ਼ ਹੀ ਕਰ ਦਿੱਤਾ ਕਿ ਹੁਣ ਭਾਜਪਾ, ਭਾਜਪਾ ਤੋਂ ਬਾਅਦ ਅਕਾਲੀ, ਅਕਾਲੀ ਤੋਂ ਬਾਅਦ ਹੁਣ ਕਾਂਗਰਸ 'ਚ ਥਾਂ ਖਾਲੀ। ਇਹਨਾਂ ਨੇ ਕਿਹਾ ਵੀ ਖਾਲੀ ਥਾਵਾਂ ਭਰੋ, ਤਾਂ ਜੋਸ਼ੀ ਸਾਹਿਬ ਹੁਣ ਪੁਰਜੋਸ਼ ਦੇ ਨਾਲ ਉੱਥੇ ਖਾਲੀ ਥਾਂ ਭਰਨ ਚਲੇ ਗਏ।
ਖਾਲੀ ਤਾਂ ਕਰੋ, ਬਿਲਕੁਲ।
ਪਰ ਦੂਜੇ ਪਾਸੇ ਮਾਝੇ ਦੀ ਇੱਕ ਹੋਰ ਫੈਮਿਲੀ ਦੀ ਵੀ ਚਰਚਾ ਹੈ।
ਜੀ ਜੀ।
ਹੋ ਸਕਦਾ ਹੈ ਮਾਝੇ ਦੀ ਇੱਕ ਬਹੁਤ ਵੱਡੀ ਜਿਹੜੀ ਫੈਮਿਲੀ, ਹੁਣ ਸਾਰਿਆਂ ਸਮਝ ਹੀ ਜਾਣਾ ਹੈ,
ਜਦੋਂ ਵੱਡੀ ਫੈਮਿਲੀ ਮਾਝੇ ਦੀ ਖਾਸ ਫੈਮਿਲੀ ਜੀ।
ਮਾਝੇ ਦੀ ਇੱਕ ਰਸੂਖਦਾਰ ਫੈਮਿਲੀ, ਉਹਨਾਂ ਦਾ ਪੋਲੀਟੀਕਲ ਬੈਕਗ੍ਰਾਉਂਡ ਹੈ, ਸਾਰੇ ਸਮਝਦੇ ਆ, ਤਾਂ ਉਹ ਵੀ ਕਿਤੇ ਨਾ ਕਿਤੇ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ, ਦੇਖੋ ਉਹਨਾਂ ਬਾਰੇ ਮੈਂ ਕਨਫਰਮ ਨਹੀਂ ਆ, ਠੀਕ ਹੈ ਨਾ ਜੀ, ਜਦੋਂ ਕਨਫਰਮੇਸ਼ਨ ਹੋਏਗੀ ਉਦੋਂ ਅਗਲੀ ਗੱਲ ਕਰਨ ਦੀ ਮੇਰੇ ਖਿਆਲ ਦੇ ਨਾਲ ਤੁਕ ਬਣਦੀ ਆ।
ਜੀ ਜੀ। ਹੂੰ।
ਤਾਂ ਇਹ ਜ਼ਰੂਰ ਆ ਕਿ ਬਈ ਉਹਨਾਂ ਤੇ ਵੀ ਆਪਾਂ ਨੂੰ ਨਿਗਾਹ ਰੱਖਣ ਦੀ ਜ਼ਰੂਰਤ ਹੈ, ਨਜ਼ਰ ਰੱਖਣ ਦੀ ਜ਼ਰੂਰਤ ਹੈ ਕਿ ਕੀ ਉਹ ਫੈਮਿਲੀ ਜਿਹੜੀ ਹੈ, ਕਿਉਂਕਿ ਹੈ ਤਾਂ ਵਿਰਾਸਤੀ ਤੌਰ ਤੇ ਦੇਖੋਗੇ ਤਾਂ ਸਿਆਸਤ ਦੇ ਵਿੱਚ ਹੈ ਤੇ ਹੈ ਵੀ ਤੇ ਕਾਂਗਰਸੀ ਨੇ ਨਾ ਉਹ, ਇਸ ਕਰਕੇ ਦੇਖਣਾ ਹੋਏਗਾ।
ਜੀ। ਸਿਆਸਤ ਦੇ ਵਿੱਚ ਜੀ। ਹੂੰ। ਹਾਂ, ਇਹ ਵੀ ਥੋੜਾ ਜਿਹਾ।
ਪਰ ਹਾਲੇ ਉੱਥੇ ਮੈਨੂੰ ਕੋਈ ਮਤਲਬ ਕਿ ਠੋਸ ਕਨਫਰਮੇਸ਼ਨ ਨਹੀਂ ਹੈ, ਪਰ ਉਹ ਫੈਮਿਲੀ ਵੀ ਕੋਈ ਫੈਸਲਾ ਲੈ ਸਕਦੀ ਹੈ ਆਉਣ ਵਾਲੇ ਸਮੇਂ 'ਚ।
ਜੀ, ਚਲੋ ਉਹ ਇੱਕ ਹੋਰ ਨਵਾਂ ਟਵਿਸਟ ਆ ਸਕਦਾ ਹੈ ਤੇ ਚਲੋ ਉਹਦਾ ਇੰਤਜ਼ਾਰ ਕਰਨਾ ਪਏਗਾ। ਗੁਰਦੀਪ ਸਿੰਘ ਕਾਹਲੋਂ ਜੀ ਕਹਿ ਰਹੇ ਕਿ ਜੋਸ਼ੀ ਵਾਸਤੇ ਕਹਿੰਦੇ ਸ਼ਾਇਦ ਇੱਕੋ ਪਾਰਟੀ ਰਹਿ ਗਈ ਸੀ, ਬਾਕੀ ਸਾਰੀਆਂ ਦੇ ਵਿੱਚ ਜਾ ਆਏ ਨੇ। ਮਨਦੀਪ ਜੀ ਸ਼ੁਕਰੀਆ ਜੀ, ਮਿਹਰਬਾਨੀ। ਹਰਜੋਤ ਸਿੰਘ ਜੀ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਕਹਿੰਦੇ ਵੀ ਪੰਜੇ ਦਿਨ 3 ਵਜੇ ਰਾਤ ਨੂੰ ਤੁਹਾਡਾ ਪ੍ਰੋਗਰਾਮ ਸੁਣਦੇ ਆ, ਕਿਆ ਬਾਤ ਹੈ ਜੀ, ਬਹੁਤ ਬਹੁਤ ਸ਼ੁਕਰੀਆ।
ਹਾਂਜੀ, 3 ਵਜੇ ਰਾਤ ਨੂੰ ਨਹੀਂ, ਉਹ ਸਵੇਰ ਹੁੰਦੀ ਹੈ ਸੁਖਮ ਸਾਹਿਬ।
ਆਹੋ ਸਵੇਰ ਕਹਿ ਲਓ, ਰਾਤ ਇਹਨਾਂ ਨੇ ਲਿਖਿਆ ਹੋਇਆ, ਮੈਂ ਤੇ ਰਾਤ ਦੇ ਫਿਰ ਉਸ
ਹਾਂਜੀ, ਨਹੀਂ ਨਹੀਂ, ਉਹ ਸਵੇਰ ਹੈ ਤੇ ਬਾਈ 3 ਵਜੇ ਤੇ ਫਿਰ ਕਰਮ ਵਾਲੇ ਉੱਠਦੇ ਆ, ਤੁਹਾਨੂੰ ਪਤਾ ਹੀ ਹੈ ਜੀ, ਠੀਕ ਹੈ ਨਾ।
ਹੂੰ।
ਅੱਜ ਕੱਲ੍ਹ ਤੇ ਅਲਾਰਮ ਦੇ ਨਾਲ ਵੀ ਗਾਂਹ ਅੱਗੇ ਕੀ ਉਹਨੂੰ ਕੀ ਕਹਿੰਦੇ ਸਨੂਜ਼ ਕੀ ਕਰਦੇ ਆ, ਉਹ ਦੱਬੀ ਆਉਂਦਾ ਹੀ ਆ ਕੰਮ।
ਹੂੰ।
ਬੜਾ ਉੱਠਣਾ ਔਖਾ ਵੈਸੇ ਸੁਖਮ ਸਾਹਿਬ, ਜ਼ਿੰਦਗੀ 'ਚ ਲਗਾਤਾਰ ਉੱਠਣਾ ਵੀ ਕਿਹੜਾ ਕੋਈ ਸੰਘਰਸ਼ ਤੋਂ ਘੱਟ ਆ, ਵੇਲੇ ਨਾਲ ਉੱਠਣਾ ਬਹੁਤ ਔਖਾ।
ਜੀ। ਬਿਲਕੁਲ ਬਿਲਕੁਲ ਜੀ ਬਿਲਕੁਲ। ਚਲੋ ਪਰ ਵੇਲੇ ਨਾਲ ਉੱਠਣ ਵਾਲੇ ਖੱਟਦੇ ਬੜਾ ਕੁਛ ਹੈ, ਇਹ ਵੀ ਸੱਚ ਹੈ।
ਉਹ ਨਹੀਂ, ਉਹ ਕੱਟਦੇ ਯਾਰ, ਇਹ ਵੀ ਤੁਸੀਂ ਨਾ ਕਿਤਾਬੀ ਜੀਆਂ ਗੱਲਾਂ ਨਾ ਕਰਿਆ ਕਰੋ ਵੀ ਹਰੇਕ ਬੰਦੇ ਨੂੰ 2 ਵਜੇ ਨਹੀਂ, ਪਤਾ ਕੀ ਗੱਲ ਆ, ਉਹ ਵੀ ਕੋਈ ਵੇਲੇ ਦਾ ਵੀ ਵੇਲਾ ਹੈ ਨਾ, ਕੋਈ 5-5 ਵਜੇ ਬੰਦਾ ਉੱਠੇ, ਚਲੋ ਠੀਕ ਹੈ ਵੀ ਘੰਟਾ 2 ਘੰਟੇ ਐਡਵਾਂਸ ਉੱਠ ਪਿਆ ਲੋਕ ਦੁਨੀਆ ਨਾਲ।
ਪਰ ਨਹੀਂ, ਕਈ ਸਾਰੇ ਕੰਮ ਹੋ ਜਾਂਦੇ ਹੁੰਦੇ ਜੀ। ਹੂੰ। ਠੀਕ ਹੈ ਜੀ।
ਹੁਣ ਜਿਹਨੂੰ ਵਿਚਾਰੇ ਨੂੰ ਫਾਹ ਪਿਆ, ਉਹਨੇ 2 ਵਜੇ ਉੱਠ ਕੇ ਆਪਦਾ ਕੰਮ ਸ਼ੁਰੂ ਕਰਨਾ ਹੈ ਸਰ, ਉਹ ਉੱਠ ਕੇ ਕੀ ਕਰੇਗਾ?
ਹੂੰ। ਹੂੰ।
ਬਹੁਤ ਔਖਾ ਕਿ 9-10 ਵਜੇ ਸੁੱਤਾ ਤੇ 2 ਵਜੇ ਡੇਲੀ ਉੱਠਣਾ।
ਜੀ ਜੀ।
ਉੱਥੇ ਇਹ ਕਿਤਾਬੀ ਗੱਲਾਂ ਲਾਗੂ ਨਹੀਂ ਕਰ ਸਕਦੇ, ਉਹ ਤਾਂ ਵਿਚਾਰਾ ਮਾਰੀ ਦੇ ਆਈ ਆ। ਕਿਹਦਾ ਜੀ ਕਰਦਾ ਸਰ 10 ਵਜੇ ਸੌਂ ਕੇ 2 ਵਜੇ ਉੱਠੇ?
ਇਹ ਸੱਚੀ ਗੱਲ ਹੈ, ਸੱਚੀ ਗੱਲ ਹੈ ਜੀ। ਖੈਰ ਚਲੋ ਚਲੋ ਭਾਈ, ਸਾਡੀ ਉਹ ਜਿਹੜੀ ਸਟੇਟਮੈਂਟ ਗਲਤ ਹੋ ਗਈ ਆ।
ਸਿੱਧਾ ਆਦੇਸ਼ ਪ੍ਰਤਾਪ ਦਾ ਨਾਮ ਕਿਉਂ ਨਹੀਂ ਲੈਂਦੇ ਸਰ? ਨਾਮ ਉਹੀ ਗੱਲ ਬਈ, ਗੱਲ ਇਹ ਕਿ ਹਾਲੇ ਉਹ ਕੁਝ ਹੋਇਆ ਹੀ ਨਹੀਂ, ਹਾਲੇ ਤਾਂ ਦੇਖ ਰਹੇ ਚਰਚਾਵਾਂ ਨੇ ਤੇ ਦੱਸਦੇ ਆ ਕਿ ਜਿੱਦਣ ਜੋਸ਼ੀ ਸਾਹਿਬ ਦਾ ਦੱਸਤਾ ਨਾ ਤੁਹਾਨੂੰ, ਨਾਂ ਲੈਣ ਨੂੰ ਕੀ ਹੈ ਇਹਦੇ ਚ, ਕੀ ਹੈ?
ਹੂੰ। ਜੀ।
ਕੋਈ ਅਸੀਂ ਕੋਈ RDX ਰੱਖੀ ਆ ਇਹਦੇ ਚ?
ਹਾਂ।
ਕਮਾਲ ਕਰਦੇ ਆ।
ਹੂੰ।
ਕੈਰੋਂ ਫੈਮਿਲੀ ਹੈ, ਮਾਝੇ ਦੀ ਫੈਮਿਲੀ, ਸਾਰਿਆਂ ਨੂੰ ਪਤਾ ਹੀ ਹੈ।
ਹੂੰ।
ਹੁਣ ਇਹਦੇ ਚ ਕੀ ਹੈ ਕਿ ਹਾਲੇ ਉਹਨਾਂ ਨੇ ਫੈਸਲਾ ਲੈਣਾ ਹੈ, ਕਿਉਂਕਿ ਉਹ ਕਾਂਗਰਸੀ ਰਹੇ ਨੇ, ਉਹਨਾਂ ਦੀ ਬਈ ਹਾਈ ਕਮਾਂਡ ਦੇ ਵਿੱਚ ਗੁੱਡ ਵੈਲ ਹੈ।
ਆ ਜਦੋਂ ਫੈਸਲਾ। ਹੂੰ।
ਲਓ, ਇਹ ਤੋਂ ਵੱਧ ਕੀ ਹੈ? ਹੋਰ ਦੱਸ ਦੇਣਾ, ਉਹਨਾਂ ਦੀ ਪੂਰੀ ਗੁੱਡ ਵੈਲ ਆ।
ਜੀ।
ਹਾਲੇ ਵੀ ਕੈਰੋਂ ਫੈਮਿਲੀ ਦਾ ਕਾਂਗਰਸ ਦੀ ਆਲਾ ਕਮਾਂਡ ਤੇ ਪੰਜਾਬ ਦੀ ਇਕਾਈ 'ਚ ਵੀ ਗੁੱਡ ਵੈਲ ਹੈਗੀ ਆ।
ਜੀ।
ਸਤਿਕਾਰ ਹੁੰਦਾ ਜੀ ਰਵਾਇਤੀ ਪਾਰਟੀਆਂ ਦੇ ਵਿੱਚ ਇਸ ਤਰ੍ਹਾਂ ਦੇ ਬੰਦਿਆਂ ਦੀ।
ਬਿਲਕੁਲ। ਬਿਲਕੁਲ ਬਿਲਕੁਲ।